ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਸੀ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਘੋਗਾ ਆ ਗਿਆ ਤੇ ਜ਼ਿਲ੍ਹਾ ਆ ਗਿਆ ਸੱਜਣੋ ਗੁਰਦਾਸਪੁਰ। ਤੇ ਨੇੜੇ ਦੀ ਗੱਲ ਕਰੀਏ ਤਾਂ ਸੱਜਣੋ ਜੈਂਤੀਪੁਰ ਮੇਨ ਕਸਬਾ, ਮੇਨ ਸ਼ਹਿਰ ਵੀਰ ਹਰਾਂ ਨੂੰ ਲੱਗਦਾ। ਤੇ ਇਸ ਵੇਲੇ ਤੁਹਾਨੂੰ ਉਂਕਾਰ ਸਿੰਘ ਘੋਗੇ ਵਾਲੇ ਨਾਲ ਮਿਲਾਉਣ ਲੱਗੇ ਆ ਚਾਰ ਪੰਜ ਮੱਝਾਂ ਝੋਟੀਆਂ ਦਾ। ਇਸ ਵੇਲੇ ਘੋਗੇ ਨਗਰ ਦੇ ਵਿੱਚੋਂ ਤੁਹਾਨੂੰ ਮੰਨ ਕੇ ਚੱਲੋ ਪੰਜ ਛੇ ਐਨੀਮਲ ਵਿਖਾਵਾਂਗੇ। ਸਾਰੇ ਤਕਰੀਬਨ ਸੂਏ ਸਵਾਏ ਪਸ਼ੂ ਆ ਤੇ ਇੱਕ ਜਿਹੜੀ ਝੋਟੀ ਮੱਝ ਆ ਗੱਭਣ ਆ ਸੱਜਣੋ, ਬੜਾ ਚੰਗਾ ਲੇਵਾ। ਤੇ ਇੱਕ ਆ ਗਈ ਬੂਰੀ ਨੀਲੀ ਤੇ ਬੱਚਾ ਵੀ ਬੜਾ ਸ਼ਾਨਦਾਰ ਆ ਤੇ ਮੈਂਹ ਵੀ ਆਪ ਗੋਲਡਨ ਬੂਰੀ ਆ ਗਈ। ਤੇ ਬਾਕੀ ਗੱਲਾਂ ਬਾਤਾਂ, ਕਿੰਨਾ ਦੁੱਧ ਵਾਦਾ, ਸਾਰੀ ਡਿਟੇਲ ਲੈਨੇ ਭਰਾ ਤੋਂ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਤੇ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਮੁੰਟ ਕਰ ਦਿਓ ਭਰਾ ਨੂੰ ਖਿੱਚ ਕੇ ਤੇ ਕਰਿਓ ਕਰਕੇ ਤਸੱਲੀ ਖਰੀਦਦਾਰੀ। ਆਜੋ, ਆ ਝੋਟੀ ਪਲੂਣ ਸੂਈ ਆ, ਗਾਵਾਂ ਵਰਗੀ ਸੀਲ, ਇਹ ਤੋਂ ਕਰਦੇ ਆਪਾਂ ਸ਼ੁਰੂ। ਉਂਕਾਰ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਸੁਣਾ ਮੇਰਾ ਭਰਾ।
ਬਹੁਤ ਹੀ ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਹੋਰ ਫਿਰ?
ਬਹੁਤ ਵਧੀਆ, ਨਜ਼ਾਰੇ ਵੱਜੇ ਪਏ ਆ ਯਾਰ।
ਲੱਗੇ ਰੰਗ ਭਾਗ?
ਪੂਰੇ ਵਧੀਆ, ਪੂਰੇ ਵਧੀਆ।
ਤੇ ਕਿਵੇਂ ਆ ਵਪਾਰ ਦਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਚੱਲੀ ਜਾਂਦਾ?
ਬਹੁਤ ਹੀ ਵਧੀਆ।
ਤੇ ਮਾਲ ਮਿਲ ਜਾਂਦਾ ਸੌਖਾ? ਥੋੜਾ ਜਿਹਾ ਔਖਾ ਨਹੀਂ ਲੱਭਣਾ?
ਔਖਾ ਥੋੜਾ ਜਿਹਾ।
ਹਨਾ?
ਹਾਂ, ਤੇਜ਼ ਆ ਥੋੜਾ ਜਿਹਾ ਕੰਮ।
ਤੇਜ਼ ਆ ਤੇ ਵੀ ਗਾਂਹ ਗਾਹਕ ਪੈਸੇ ਨਹੀਂ ਭਰਦਾ, ਖੁਸ਼ ਹੋ ਗਏ ਹਨਾ?
ਹਾਂ, ਗਾਹਕ ਨਾ ਪਿਛਲਾ ਥੋੜਾ ਜਿਹਾ ਭਾਅ ਲੱਭਦਾ ਮੰਦੇ ਵਾਲਾ।
ਹਾਂ, ਉਹ ਲੱਭਦਾ ਨਹੀਂ ਆਪਾਂ ਨੂੰ।
ਤੇ ਉਹ ਥੋੜਾ ਜਿਹਾ ਝੋਟੀਆਂ ਜਿਹੜੀਆਂ ਮੰਦੇ 'ਚ ਆਪਾਂ ਦੇ ਹੁੰਦੇ, ਉਹ ਹੋ ਗਈਆਂ ਹੁਣ ਜ਼ਿਆਦਾ ਉੱਚਾ ਕੰਮ।
ਜ਼ਿਆਦਾ ਉੱਚਾ। ਤੇ ਬਾਕੀ ਤੁਸੀਂ ਮਾਲਵੇ ਦਾ ਮਾਲ ਲੈਂਦੇ, ਉਧਰ ਤੋਂ ਹੀ ਕਿੱਲਾ ਬਾਹਲਾ ਤੇਜ਼ ਹੋ ਗਿਆ ਹਨਾ?
ਤੇ ਉਹ ਤੇਜ਼ ਆ, ਹਾਂਜੀ।
ਤੇ ਹੋਰ ਫਿਰ ਚੜ੍ਹਦੀ ਕਲਾ ਨਾ?
ਬਹੁਤ ਚੜ੍ਹਦੀ ਕਲਾ ਜੀ।
ਐਡਰੈਸ ਆਪਣਾ?
ਐਡਰੈਸ ਆਪਣਾ ਨਾਮ ਉਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ ਆਪਣਾ 97792 83441, 97792 83441।
ਓਕੇ ਰਿਪੋਰਟ ਹਨਾ?
ਹਾਂਜੀ ਹਾਂਜੀ।
ਤੇ ਬਾਕੀ ਤਾਂ ਚੈਨਲ ਤੁਹਾਡਾ ਆਪਦਾ ਵੀ ਹੈਗਾ ਹਨਾ?
ਹਾਂਜੀ ਹਾਂਜੀ।
ਤੇ ਇੱਕ ਅੱਜ ਬੂਰੀ ਵੀ ਲਿਆਂਦੀ ਕੱਢ ਕੇ ਹਨਾ ਟੌਪ ਦੀ।
ਬੂਰੀ ਮੈਂਹ ਥੱਲੇ ਦੁੱਧ ਬਹੁਤ ਆ ਜੀ, 15 ਕਿਲੋ ਦੁੱਧ ਆ ਜੀ।
ਅੱਛਾ, ਕਿਆ ਬਾਤ ਆ, ਬੂਰੀ ਥੱਲੇ 15 ਕਿਲੋ ਦੁੱਧ ਆ।
ਹਾਂਜੀ
ਤੇ ਨੀਲੀ ਵੀ ਆ ਗਈ ਟੇਢੇ ਪਟੇ 'ਚ।
ਹਾਂਜੀ ਹਾਂਜੀ। ਬੱਚਾ ਵੀ ਮਗਰ ਬਹੁਤ ਸੋਹਣਾ।
ਕਿਆ ਬਾਤ, ਬੱਚਾ ਵੀ ਬਹੁਤ ਸੋਹਣਾ ਸੱਜਣੋ। ਤੇ ਆਹ ਆਪਣੀ ਝੋਟੀ ਦਾ ਕੀ ਲੇਖਾ ਜੋਖਾ ਸ਼ਾ?
ਇਹ ਸੰਧੂ ਸਾਹਿਬ ਪਰਸੋਂ ਸੂਈ ਆ ਜੀ। ਆਹ ਨਾੜੂ ਜੀ, ਆਹ ਦੇਖੋ ਜੀ।
ਓਕੇ, ਹਾਂ, ਪਰਸੋਂ ਦੀ ਸੂਈ ਆ ਤੇ ਗਿੱਲਾ ਨਾੜੂ ਆ।
ਹਾਂ, ਪਲੂਣ ਝੋਟੀ ਆ, ਕੋਈ ਔਲ ਸ਼ੌਲ ਨਹੀਂ ਕਰਦੀ।
ਠੀਕ ਆ,
ਆ ਵੇਖੋ ਕਰਮਾਂ ਵਾਲੀ।
ਠੀਕ ਆ,
ਹਾਂਜੀ ਹਾਂਜੀ, ਬਹੁਤ ਜ਼ਿਆਦਾ ਠੰਡੀ ਆ ਵੇਖੋ।
ਠੀਕ ਆ। ਪਲੂਣ ਝੋਟੀ ਆ, ਪਰਸੋਂ ਦੀ ਸੂਈ ਆ।
ਹਾਂਜੀ, ਆਹ ਵੇਖੋ, ਗਾਵਾਂ ਵਰਗੀ ਠੰਡੀ ਆ, ਮਤਲਬ ਨਹੀਂ ਹਿੱਲਣ ਹੁੱਲਣ ਵਾਲਾ, ਪਤਾ ਹੀ ਨਹੀਂ ਕਿਸੇ ਗੱਲ ਦਾ, ਚੋਣ ਬਹੁਤ ਖਰੀ ਆ।
ਕਿਆ ਬਾਤ ਆ। ਹਾਂ, ਨਹੀਂ ਕੱਟੀ ਦਾ ਕੱਦ ਕੁੱਦ ਵੀ ਬਹੁਤ ਚੰਗਾ ਸ਼ਾ ਹਨਾ?
ਹਾਂਜੀ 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 ਹਾਂਜੀ। ਖੋਲੋ ਜੀ ਮੰਗਲੂ ਜੀ।
ਕਿਆ ਬਾਤ ਆ। ਕੱਢੀ ਮੰਗਲੂ ਬਾਹਰ ਕਰਾਂ ਸ਼ੇਰਾ। ਬੱਚਾ ਕੱਟਾ ਕਿ ਕੱਟੀ ਦਾ ਗਈ?
ਕੱਟਾ ਦਿੱਤਾ ਜੀ, ਕੱਟਾ।
ਕੱਟਾ ਦੇਗੀ।
ਪਰ ਔਲ ਆਲ ਕੁਛ ਨਹੀਂ ਜੀ, ਬਹੁਤ ਹੀ ਜ਼ਿਆਦਾ ਠੰਡੀ ਆ।
ਬਰਫੀ ਆ।
ਪਿੱਠ ਪੁੜਾ ਬੜਾ ਚੰਗਾ ਹਨਾ, ਪਿੱਠ ਪੁੜੇ ਦੀ।
ਹਾਂਜੀ, ਪਿੱਠ ਪੁੜਾ ਸਾਰੀ ਵੱਡੀ ਝੋਟੀ ਆ ਜੀ, ਛੋਟੀ ਨਹੀਂ ਆ।
ਹਾਂ, ਤੇ ਸ਼ਾਹ ਇਹਦੇ ਕੋਲੇ ਹੁਣ ਬੌਲਾ ਕਿੰਨਾ ਕਾ? ਇੱਧਰ ਨੂੰ ਲਿਆ ਮੰਗਲੂ।
ਬੋੜਾ ਇਹਦੇ ਕੋਲ ਇਧਰ ਤਿਲਕਣੀ ਜੀ ਸੰਧੂ ਸਾਹਿਬ, ਆ ਗਿੱਲਾ ਹੋ ਜਾਣਾ ਇਹ 8 ਕਿਲੋ ਬੋੜਾ ਜੀ।
ਅੱਛਾ, ਓਕੇ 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 ਓਕੇ। 8 ਕਿਲੋ ਬੌਲਾ ਹੈ।
ਇੱਥੋਂ ਘੁਮਾ ਲਿਆ, ਘੁਮਾ ਲਿਆ।
ਓਕੇ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਲਿਆ ਸ਼ਾਹ।
ਜ਼ਿਆਦਾ ਨਾ ਗਾਂਹ ਖਾੜੀ, ਇੱਥੋਂ ਘੁਮਾਈ ਲਿਆ।
ਸੱਜਣੋ, ਕੱਦ ਕਾਠ ਵੱਡੇ ਦੀ ਜਿਵੇਂ ਵੀਰ ਨੇ ਦੱਸਿਆ, ਕਟਾਲ ਕੁਆਲਿਟੀ ਸਿੰਗ ਦੀ ਵੀ ਚੰਗੀ।
ਤੋਰ ਦੇ, ਤੋਰ ਦੇ ਗਾਂਹ, ਤੋਰ ਦੇ, ਤੋਰ ਦੇ, ਤੋਰ ਦੇ
ਮੰਗਲੂ ਲੈ ਜਾ ਗਾਂ ਨੂੰ ਥੋੜੀ ਜੀ ਜੱਟਾ ਕਰਾ ਦੇ ਚੈੱਕ, ਮੈਂ ਕਿਉਂ ਐ ਕਰਦਾ।
ਗਾਂਹ, ਤੋਰ ਦੇ।
ਵੇਖੋ ਸੱਜਣੋ, ਕਿਆ ਬਾਤ, 8 ਕਿਲੋ ਬੌਲੀ ਆ।
ਬੋਲੀ 8 ਕਿਲੋ ਫੇਰ ਤੋਰ ਦੇ। ਐ ਲੇਵਲ ਕੋ ਦਿਖਾ, ਥੋੜਾ ਜਿਹਾ ਲਾਗੋ ਘੁਮਾ ਲਾ, ਐ ਤੋਰ ਆ।
ਹਾਂ ਵੇਖੋ ਸੱਜਣੋ, ਹਾਂ ਵੇਲ ਕੱਦ, ਬਾਕੀ ਥਣ ਥੁਣ ਬਹੁਤ ਚੰਗਾ ਲੱਗਾ ਹਨਾ।
ਵਿਖਾ ਲਓ ਸੰਧੂ ਸਾਹਿਬ ਮਗਰ ਲੇਵਾ ਐ। ਹਾਂਜੀ ਹਾਂਜੀ, ਬਾਕੀ ਬਹੁਤ ਚੰਗੀ ਪੱਕੇ ਲੇਵੇ ਦੀ ਕੱਟੀ ਆ।
ਹਾਂ, ਤੇ ਸ਼ਾਹ ਦੁੱਧ 11-12 ਦਾ ਕੀ ਕਹਿੰਦਾ ਇਹਨੂੰ ਹਨਾ?
ਸੌਖਾ ਜੀ ਸੌਖਾ, ਥਣ ਥਣ ਬਹੁਤ ਚੰਗਾ, ਵਿਖਾਓ ਲੋ ਲੇਵਾ ਮਾੜਾ ਜਿਹਾ।
ਹਾਂ ਨਹੀਂ, ਓਕੇ ਰਿਪੋਰਟ ਹੈ ਯਾਰ ਝੋਟੀ, ਕੋਈ ਸ਼ੱਕ ਨਹੀਂ।
ਹਾਂਜੀ, ਆ ਦੇਖੋ ਜੀ,
ਵੇਖੋ ਸੱਜਣੋ, ਕਿਆ ਬਾਤ ਆ, ਵੇਖੋ ਕੁਆਲਿਟੀ ਝੋਟੀ ਨੂੰ। ਤੇ ਬਾਕੀ ਚੋਣ ਗਾਵਾਂ ਵਰਗੀ ਪੋਲੀ ਹਨਾ, ਕਿਆ ਜਦੋਂ ਮਰਜ਼ੀ ਬਹਿ ਜਾਓ ਵੀ ਐ ਨਹੀਂ ਹੈਗਾ ਹਨਾ।
ਬਹੁਤ ਜ਼ਿਆਦਾ ਚੰਗੀ ਜੀ, ਬਾਕੀ ਠੰਡੀ ਵੀ ਬਹੁਤ। ਹਾਂ ਹਾਂ, ਹਾਂਜੀ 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 ਹਾਂਜੀ।
ਤੇ ਆ ਗਿਆ ਕੱਟਾ ਮਗਰ। ਰੇਟ ਇਹਦਾ ਸ਼ਾਹ ਜੀ?
ਰੇਟ ਜੋ ਕਹੋ ਜੀ ਤੁਸੀਂ, ਜਿੰਨੇ ਦੀ ਕਹਿ ਦਿਓ।
ਨਹੀਂ ਯਾਰ, ਫਿਰ ਵੀ ਆਪਾਂ ਪੈਸੇ ਪੂਸੇ ਲਾ ਕੇ ਲਿਆਏ ਆ ਹਨਾ ਮੰਗਲੂ, ਤੇ ਫਿਰ ਵੀ ਮਾੜਾ ਮੋਟਾ ਤਾਂ ਯਾਰ ਚਾਹੀਦਾ ਪਿਆਰ ਮੁਹੱਬਤ ਹਨਾ, ਵੀ ਕਿੱਥੇ ਜੇ ਗਲਾਰੀ ਡਾ ਦਈਏ।
ਹਾਂਜੀ।
ਦੇ ਦੀ ਇੱਕ ਵੀਹ ਦੀ,
ਨਹੀਂ ਕਰ ਦਈਏ ਮਾਨ ਤਾਂ ਨਾ, ਇੱਕ 20 ਵਾਲੇ ਪਹਾੜੇ ਛੱਡ ਦਈਏ। ਝੋਟੀ ਚੰਗੀ ਆ ਤੇਰੀ।
ਜੋ ਹੈ 20 ਦੀ ਆ।
ਹਾਂ, ਇਹ ਚ
ਜੋ ਕਹੋਗੇ ਤੁਸੀਂ ਜੀ, ਤੁਹਾਡਾ ਕਹਿਣਾ ਨਹੀਂ ਮੋੜਦੇ ਆਪਾਂ।
ਇੱਕ 10 ਦੀ ਦੇ ਦਈਏ ਹੈ, ਵੇਖ ਲੈ ਕਿਤੇ ਨਾ ਵਾਹਵਾ ਟਾਈਮ ਬਾਅਦ ਮਿਲੇ ਕਸਾਰਾ ਲੱਗ ਜੇ, ਕੋਈ ਚੱਕਰ ਨਹੀਂ।
ਦੇ ਦਾਂਗੇ ਜੀ, ਦੇ ਦਾਂਗੇ। ਨਾ ਨਾ, ਦੇ ਦਾਂਗੇ ਜੀ, ਦੇ ਦਾਂਗੇ।
ਲਓ ਵੀ ਸੱਜਣੋ, 1,10,000 ਦੀ ਹੈ ਨਾ, ਤੇਰੇ ਮੋਢੇ ਤੇ ਆ ਗਈ।
ਆਹ ਵੇਖੋ ਜੀ, ਫੁੱਲ ਵੱਡੀ ਹੈ
ਹਾਂ, ਪੂਰੇ ਵੱਡੇ ਕੱਦ ਕਾਠ ਦੀ, ਚੰਗਾ ਪਿੱਠ ਪੁੜਾ, ਤੇ ਹਜੇ ਪੱਠੇ ਨਹੀਂ ਚੱਕੇ, ਜੇ ਚੱਕ ਲਏ ਤਾਂ ਪੂਰੀ ਬਾਹਰ ਹੋ ਜਾਣੀ ਆ।
ਇਹ। ਇਹ ਥੋੜਾ ਜਿਹਾ ਨਾ ਸਫਰ ਮੰਨੀ ਆ ਤੇ ਸੂਆ ਵੀ ਮੰਨੀ ਆ।
ਹਾਂ ਵਾਕਿਆ ਹੀ ਸਹੀ ਆ ਹਨਾ।
ਹਾਂਜੀ ਹਾਂਜੀ, ਬਾਕੀ ਬੱਚਾ ਲਾ ਦਿੰਦੇ ਆ, ਮਤਲਬ ਹੀ ਨਹੀਂ ਲੱਤ ਮਾਰਨ ਵਾਲਾ, ਕੋਈ ਔਲ ਨਹੀਂ, ਕੁਛ ਨਹੀਂ।
ਤੇ ਬਾਕੀ ਓਕੇ ਰਿਪੋਰਟ ਆ ਝੋਟੀ। ਠੀਕ ਆ,
ਤੁਸੀਂ ਵੇਖਿਓ, ਇਹ ਤੇ ਇਹ ਗੱਲ ਦੀ ਤਾਂ ਕੋਈ ਗੱਲ ਹੀ ਨਹੀਂ ਤੇ।
ਵੀ ਗਰੰਟੀਆਂ ਹੀ ਆ ਕਰਮਾਂ ਵਾਲੀ ਦੀਆਂ।
ਹਾਂਜੀ ਹਾਂਜੀ,
1,10,000 ਰੁਪਈਏ ਦੀ ਵੀਰ ਕਹਿੰਦਾ ਸੱਜਣੋ।
ਹਾਂ
ਤੇ ਲਓ ਆ ਵੀ ਇਹਨੇ ਕਿਹਾ ਵੀ ਤਸੱਲੀ ਕਰਾ ਹੀ ਦਈਏ।
ਨਾ ਵੇਖੋ ਜੀ, ਮਤਲਬ ਹੀ ਨਹੀਂ ਕੋਈ ਔਲਾ ਵਾਲਾ ਤਾਂ ਪਤਾ ਹੀ ਨਹੀਂ ਔਲਾ ਵਾਲਾ ਕਰਮ ਵਾਲੀ ਨੂੰ ਹੁੰਦੀ ਕੀ ਆ ਔਲ।
ਵੇਖ ਲਾ ਯਾਰ ਹਨਾ, ਕਰਮਾਂ ਵਾਲੀ ਬਾਹਲੀ ਸਿਆਣੀ ਆ।
ਹਾਂਜੀ ਜੀ, ਆਹ ਵੇਖੋ।
ਚਲੋ ਮਹਾਰਾਜ ਕਿਰਪਾ ਕਰੇ ਜਿਉਂਦੀ ਰਵੇ, ਕਿਹੜੇ ਘਰ ਦਾ ਸ਼ਿੰਗਾਰ ਬਾਨੀ ਆ ਹਨਾ।
ਹਾਂਜੀ ਹਾਂਜੀ, ਆਹ ਵੇਖੋ,
ਤੇ 1.10 ਚੋਂ ਕੋਈ ਮਾੜਾ ਮੋਟ ਪਿਆਰ ਮੁਹੱਬਤ ਕਰਦੇ?
ਜੋ ਕਹੇਗਾ ਤੇਰਾ ਕਿਹਾ ਆਪਾਂ ਮੋੜਦੇ ਨਹੀਂ ਯਾਰ।
ਨਹੀਂ ਨਹੀਂ ਨਹੀਂ, ਫਿਰ ਵੀ ਆਈਡੀਆ ਲਾ ਦਈਏ।
ਚੱਲ ਦੋ ਦੋ ਛੱਡ ਦਾਂਗੇ, 8 ਦੀ ਦੇ ਦਾਂਗੇ।
ਲੈ ਵੀ ਸੱਜਣੋ, 1,08,000 ਦੀ ਝੋਟੀ, ਕੀ ਕਹਿਣੇ ਯਾਰ, ਬੜਾ ਕੱਦ ਕਾਠ ਤੇ ਮੰਨ ਲਓ ਵੀ ਰੂਹ ਖੁਸ਼ ਹੁੰਦੀ ਆ ਵੇਖ ਕੇ, ਤੁਸੀਂ ਵੀ ਆ ਕੇ ਵੇਖਿਓ, ਪਸੰਦ ਆਊਗੀ।
ਤੂੰ ਕੱਟੀ ਆ ਵੇਖੋ, ਨਾ ਵੇਖੋ ਜੀ,
ਚੱਕ ਫੇਰ ਬਹਿ ਗਿਆ। ਹਾਂ ਨਹੀਂ ਸਹੀ ਆ, ਚੋਣ ਦੀ ਖਰੀ ਆ ਝੋਟੀ, ਹਨਾ?
ਆ ਵੇਖੋ ਚੁੰਗ ਜੀ, ਹਾਂਜੀ ਹਾਂਜੀ, ਹਲੇ ਭਲਾ ਮੈਂ ਸੰਧੂ ਸਾਹਿਬ।
ਵਾਕਿਆ ਹਾਂ, ਵਾਕਿਆ ਹੀ ਯਾਰ, ਹਨਾ?
ਆ ਵੇਖੋ। ਹਾਂਜੀ ਹਾਂਜੀ, ਬਹੁਤ ਖਰੀ ਜ਼ਿਆਦਾ।
ਨਹੀਂ ਠੀਕ ਆ,
ਆ ਵੇਖੋ ਜੀ, ਠੀਕ ਹੈ ਜੀ।
ਓਕੇ ਓਕੇ ਓਕੇ।
ਬਾਕੀ ਜਿਹਨੇ ਲੈਣੀ ਵੀਰ ਭਰਾ ਨੇ ਆਪਣੀ ਤਸੱਲੀ ਪੂਰੀ ਕਰਨੀ ਕਿ ਮੈਂ ਦੀ।
ਹਾਂ, ਉਹ ਤਾਂ ਅਗਲੇ ਨੇ ਕਰ ਲੈਣੀ।
ਆ ਵੇਖੋ ਜੀ ਚੋਣ, ਆ ਵੇਖੋ, ਆ ਵਿਖਾ ਲਓ ਨੇੜੇ ਕਰਕੇ।
ਹਾਂ, ਨਹੀਂ ਚੰਗੀ ਆ ਚੋਣ ਦੀ। ਹਾਂਜੀ ਹਾਂਜੀ ਹਾਂਜੀ, ਵੇਖੋ ਸੱਜਣੋ,
ਆ ਵੇਖੋ, ਆ ਵੇਖੋ।
ਨਹੀਂ ਚੰਗੀ ਆ ਕੱਟੀ, ਚੰਗੇ ਕੱਦ ਕੱਢਦੀ, ਆਉਂਦੇ ਸੂਏ ਨੂੰ ਬਹੁਤ ਟੌਪ ਦੀ ਮੈਂਹ ਬਣ ਜੂ, ਹਨਾ?
ਹਾਂਜੀ ਹਾਂਜੀ, ਵੱਡੀ ਝੋਟੀ ਹੈ ਜੀ
ਵੱਡੀ ਝੋਟੀ। ਤੇ ਮੰਗਲੂ ਆਹ ਕੱਢ ਗੱਬਣ ਮੈਂਹ ਆਪਣੀ।
ਇਹ ਸੰਧੂ ਸਾਹਿਬ, ਦੂਸਰਾ ਸੂਆ ਜੇ ਤੇ ਦਿਨ ਖੜਦੀ ਆ ਹਲੇ 5-10।
ਠੀਕ ਆ, ਦਿਨ ਕੱਢਦੀ ਆ 5, ਇੱਕ ਹਫਤਾ, ਹਫਤੇ ਦੇ ਵਿੱਚ ਵਿੱਚ ਸੂਪੂਗੀ।
ਹਾਂਜੀ ਹਾਂਜੀ, ਸੂਪੂਗੀ ਸੂਪੂਗੀ ਜੀ।
ਸੂਆ ਕਿਹੜਾ?
ਸੂਆ ਦੂਜਾ ਜੀ।
ਦੂਜਾ ਸੂਆ ਝੋਟੀ।
ਇਹ ਮੈਂ ਅਸਲ 15 ਕਿਲੋ ਵਾਲੀ ਆ।
ਹਾਂ, ਤੇ ਬਾਕੀ ਥਣਾ ਥੁਣਾ ਲਿਓ ਤਾਂ ਓਕੇ ਰਿਪੋਰਟ ਹੀ ਆ।
ਹੋਰ ਇਹ ਥਣਾ ਥੁਣਾ ਨੂੰ ਓਕੇ ਰਿਪੋਰਟ ਆ। ਇਹ ਵੇਚੀ ਵੀ ਪਲੂਣ ਆ ਪਿਆ, ਪਲੂਣ ਨੇ 13 ਕਿਲੋ ਦੁੱਧ ਦਿੱਤਾ ਵਾ।
ਹਾਂ ਠੀਕ ਆ, ਪਲੂਣ ਆਪਣੇ ਕੋਲੇ ਗਈ ਸੀ ਤੇ ਦੂਜਾ ਸੂਆ ਆਪਣੇ ਕੋਲ ਹੀ ਆ ਗਈ।
ਹਾਂ, ਆਪਣੇ ਕੋਲੇ ਆ ਜੀ।
13 ਕਿਲੋ ਦੁੱਧ ਦੇਗੀ ਤੇ ਐਤਕੀ 15 ਦੇ ਦੂ, ਸੌਖਾ ਹੀ ਦੇ ਦੂਗੀ ਸੱਜਣੋ।
15 ਤੇ ਸੌਖਾ ਹੀ ਦੇ ਦੂਗੀ ਜੀ। ਦੇਖੋ ਜੀ ਲੈ
ਕਰ ਲੋ ਚੈੱਕ, ਵੇਖਿਓ ਲੇਵਾ ਭਾਂਡਾ, ਕਿਆ ਬਾਤ, ਲਾਲੀ ਵਾਲਾ ਲੇਵਾ, ਹਨਾ?
ਦੇਖੋ, ਹਲੇ ਕੱਚੀ ਆ ਜੀ ਹਲੇ।
ਹਾਂ, ਦਿਨ 10 ਪਏ ਆ।
ਹਾਂ,
ਮੰਗਲੋ ਘੁਮਾ ਲਓ ਸ਼ਾਹ ਜੀ।
ਘੁਮਾ ਲਿਆਓ, ਘੁਮਾ ਲਿਆਓ ਜੀ। ਦੇਖੋ ਲੇਵਾ, ਥਣ ਬਹੁਤ ਚੰਗਾ, ਟਿੱਪਣ ਤੁੱਪਣ ਇੱਕ ਨੰਬਰ।
ਹਾਂ ਚੰਗੀ ਆ, ਦੁੱਧ ਵਾਲੀ ਮੈਂਹ ਕਹਿ ਦਈਏ।
ਹਾਂ, ਉਹ ਦੁੱਧ ਵਾਲੀ ਆ। ਵੇਖ ਲਓ ਸੰਧੂ ਸਾਹਿਬ, ਮਾੜਾ ਜਿਹਾ ਹੱਥ ਲਾਉਣਾ ਝੋਟੀ ਮਾਰ ਕਿੱਲਾ ਹੀ ਠੋਕੀ।
ਹਾਂ, ਕਿੱਲੇ ਠੋਕ ਗਈ, ਹਨਾ? ਨਹੀਂ ਵਾਕਿਆ ਹੀ ਸਹੀ ਆ। ਵੇਖੋ ਸੱਜਣੋ, ਇਹਦੀ ਜਾਤ ਕੁਆਲਿਟੀ ਮੈਂਹ ਦੀ ਚੈੱਕ ਕਰਿਓ। ਵੇਖੋ ਥਣ ਬਹੁਤ ਪਾਵਰ ਵਾਲਾ ਲੱਗਾ, ਚਵਾਈ ਵਾਲਾ ਲੱਗਾ, ਤੇ ਬਾਕੀ ਹਜੇ ਹਾਂ ਨਹੀਂ ਚੰਗੀ ਆ ਯਾਰ, ਕੋਈ ਸ਼ੱਕ ਹੀ ਨਹੀਂ।
2 ਮੀਟਰ ਲਾਗੇ ਲੇਵਾ ਚੌੜਾ, ਦੇਖੋ ਕਿੱਡਾ ਲੇਵਾ ਚੌੜਾ। ਹਾਂ, ਹਲੇ ਕੱਚੀ ਆ, ਇਹ ਕਿਹੜੇ ਟਾਈਮ ਤੇ ਲੱਗੀ ਆ।
ਨਾ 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 ਨਾ, ਐਨ ਓਕੇ ਰਿਪੋਰਟ, ਹਜੇ ਤਾਂ ਇਹਨੇ ਬਣਨਾ।
ਹੁਣ ਵਿਖਾ ਲਓ ਜੀ ਕੱਟੀ, ਵੇਖੋ ਬਸ ਮਾਰ
ਹਾਂ, ਆ ਵੇਖੋ ਸੱਜਣੋ, ਜਿਹੜੀ ਪਲੂਣ ਝੋਟੀ ਨੇ ਪਸਮਾ ਕਰ ਲਿਆ ਜਦੋਂ ਬੱਚਾ ਲਾਇਆ, ਬੜੀ ਚੰਗੀ ਆ। ਤੇ ਸ਼ਾਹ ਇਹਦੀ ਫਿਰ ਕਿੱਥੇ ਜੇ?
ਜੋ ਕਹੋ ਜੀ ਕੀਮਤ।
ਨਹੀਂ ਅਸੀਂ ਕੀ ਕਹਿ ਸਕਦੇ ਆ ਮੰਗਲੂ, ਹਨਾ ਵੀ? ਕਿ ਕਹਿ ਸਕਦੇ ਆਪਾਂ ਕੁਛ?
ਹਾਂਜੀ, ਕਹਿ ਕਹਿ ਦੱਸ ਦੇਣਗੇ।
ਨਹੀਂ, ਇਹ ਦੱਸੂ ਕਹਿ ਇੱਕ 20 ਦੀ ਕਿ ਇਕੱਲੇ 20 ਦੀ?
20 ਦੀ ਦੇ ਦਾਂਗੇ ਜੀ। ਹਾਂਜੀ, ਨਹੀਂ, ਇੱਕ 20 ਦੀ,
ਵੇਖੀ ਕਿਤੇ ਮੰਗਲੂ, ਹਨਾ?
ਇੱਕ 20 ਦੀ ਦੇ ਦਾਂਗੇ।
ਕਿੰਨੇ ਦਾ ਮਾਨ ਤਾਨ ਹੋਰ ਕਰਾਂਗੇ?
ਹੋਰ ਕਿੰਨਾ ਕਰ ਦਈਏ ਜੀ?
ਨਹੀਂ ਕਰ ਦਈਏ ਮੰਗਲੂ, ਮਾਰ ਸੱਟ ਇੱਕ ਅੱਧੀ ਤੇ ਨਵੇੜ ਕੰਮ ਕਣੀਆਂ ਫੇਰ ਆ।
ਪੰਜ ਛੱਡ ਦਈਏ।
ਇੱਕ 15 ਦੀ,
ਹਾਂਜੀ,
ਹਾਂਜੀ।
ਉਹ ਚੋਂ
ਦੋ ਹੋਰ ਛੱਡ ਦਈਏ।
13 ਬਾਬੇ ਨਾਨਕ ਵਾਲੀ 13 13 ਚੱਲੂ।
ਹਾਂ, ਜੋ ਤੂੰ ਕਹਿ ਦੇਗਾ, ਤੂੰ ਕਹਿ ਦੇ, ਜੋ ਕਹਿ ਦੇਗਾ।
ਚੱਲ ਕੋਈ ਨਹੀਂ, ਹੁਣ ਚੱਲਣ ਦੇ ਕੇਰਾ 13 13, ਬਾਕੀ ਭੈਣਾਂ ਭਰਾ ਆਪੇ, ਹਨਾ? ਕੀ ਕਰਨਾ?
10 ਦੀ ਦੇ, 10।
ਲੈ ਪੱਕੀ ਗੱਲ ਹੁਣ ਕਰਦੇ ਪਿੱਛੋਂ ਐਨ।
10 ਦੀ। ਹਾਂਜੀ।
ਲਓ ਵੀ ਸੱਜਣੋ, 1,10,000 ਦੀ।
ਕਰਦੇ ਆਂ।
ਗੱਬਣ ਮੈਂਹ ਵੇਖੇਗਾ,
ਗੱਬਣ ਮੈਂਹ। ਕਰੋ ਠੰਡੇ ਵਿੱਚ ਇੱਕ ਦੀ।
ਕਿਆ ਬਾਤ ਆ, ਮੰਗਲੂ ਕਹਿੰਦਾ ਵੀ ਕਰ ਲਓ ਥਣ ਲੇਵਾ ਚੈੱਕ। ਵਾਕਿਆ ਹੀ ਗੱਲਬਾਤ ਐਂਡ ਆ, ਹਨਾ?
ਹਾਂਜੀ।
ਵਾਕਿਆ ਹੀ ਯਾਰ, ਕਰਮਾਂ ਵਾਲੀ ਮੈਂਹ ਬਹੁਤ ਚੰਗੀ ਆ ਮੰਗਲੂ, ਕਰਮਾਂ ਵਾਲੀ ਚੰਗਾ ਦੁੱਧ ਪਾਊਗੀ।
ਦੁੱਧ ਬਹੁਤ ਚੰਗਾ ਪਾਊ।
ਤੇ ਅੱਗੇ ਫਿਰ ਆਪਣੇ ਕੋਲੇ ਬੂਰੀ
ਬੂਰੀ ਆ ਗਈ ਜੀ।
ਹਾਂਜੀ।
ਲਿਆ ਕੱਢ ਕੇ ਮੰਗਲੂ, ਕਿਹੜਾ ਸੂਆ ਸਵਾ ਜੱਟਾ ਇਹ?
ਸੂਆ ਇਹਦਾ ਤੀਸਰਾ ਸੰਧੂ ਸਾਹਿਬ।
ਓਕੇ ਹਾਂਜੀ, ਹਾਂ
ਇਹ ਜਿਹੜੀ ਮੈਂਹ ਵਾ, ਇਹ ਆ ਬਰੀਡ ਤੇ ਕੰਮ ਕਰਨ ਵਾਲੀ।
15 ਕਿਲੋ ਦੁੱਧ ਠੰਡਾ ਵਾ।
ਵਾਕਿਆ ਹੀ ਟੇਢੇ ਪਟੇ ਦੇ ਵਿੱਚ।
ਹਾਂਜੀ ਹਾਂਜੀ, ਜੇ ਕੋਈ ਮੈਂ ਜਿਹੜੀ ਆ ਸਾਂਭ ਲੇ,
ਵੇਖੋ ਜੀ।
ਹਾਂ,
ਅਗਲੇ ਸੂਏ ਨੂੰ ਦੁੱਧ 20 ਤੋਂ ਪਾਰ ਦਊਗੀ। ਲਿੱਸੀ ਮੈਂ ਵਾ, ਲਿੱਸੀ ਥੱਲੇ ਦੁੱਧ 15 ਹਾਜ਼ਰ,
15 ਕਿਲੋ ਦੁੱਧ ਸੱਜਣੋ, ਤੇ ਸੂਲ ਤੱਕ ਵੀ ਨਿਸ਼ਾਨੀਆਂ।
ਸਾਰੀਆਂ ਨਿਸ਼ਾਨੀਆਂ ਕਵਰ ਕਰਦੀ।
ਕਿਆ ਬਾਤ ਆ ਯਾਰ।
ਬੱਚਾ ਵੀ ਬਹੁਤ ਸੋਹਣਾ ਮਗਰ ਜੀ, ਵੇਖੋ ਲੇਵਾ।
ਠੀਕ ਆ, ਵੇਖੋ ਲੇਵਾ ਸੱਜਣੋ, ਕਿਆ ਬਾਤ ਆ। ਆ ਵੇਖੋ ਹੈ ਨਾ, ਤੇ ਦੁੱਧ ਵੀ 15 ਕਿਲੋ ਤੇ ਬਰੀਕ ਵੀ ਵੇਖਿਓ ਕਿੰਨੀ ਚਮੜੀ ਦੀ। ਤੇ ਐਵੇਂ ਨਹੀਂ ਵੀਰ ਨੇ ਕਹਿਤਾ ਵੀ ਵਾਕਿਆ ਹੀ ਬਰੀਡ ਤੇ ਕੰਮ ਕਰਨ ਵਾਲੀ ਆ,
ਇਹ ਤੇ ਸੰਧੂ ਸਾਹਿਬ ਮੈਂ ਜਿਹੜੀ ਆ ਕੋਈ ਲੈ ਜੇ ਤਾਂ ਹੋ ਸਕਦਾ ਅਗਲੇ ਸੂਏ ਨੂੰ ਜਿਹੜੀ ਆਪਣੇ ਟਰੈਕਟਰ ਹੀ ਮਾਰ ਦੇ, ਟਰੈਕਟਰ ਹੀ ਜਿੱਤ ਕੇ ਲਿਆਵੇ, ਕਿਉਂਕਿ ਸਾਂਭੀ ਨਹੀਂ ਕਿਸੇ ਨੇ ਨਾਰਮਲ ਸਾਂਭ ਕੇ।
ਹਨਾ? ਹਾਂ, ਕੋਈ ਪਤਾ ਨਹੀਂ ਹਨਾ ਕਰਮ ਵਾਲੀ ਦਾ। ਜੇ ਚੰਗੀ ਸੰਭੀ ਹੋਈ ਤਾਂ ਹੋਰ ਵੀ ਇਹਨੇ ਦੁੱਧ ਵਧਣਾ।
ਜੇ ਸਾਂਭੀ ਗਈ, ਅਗਲੇ ਸੂਏ ਨੂੰ ਪੂਰੀ ਰਾਜੀ ਹੋਈ ਤਾਂ 20 ਕਿਲੋ ਦੁੱਧ ਦੇਣ ਵਾਲੀ ਮੈਂ ਵਾਂ।
ਹਾਂ, ਬੱਚਾ ਇਹਦੇ ਕੋਲੇ ਕੱਟਾ ਕਿ ਕੱਟੀ?
ਕੱਟਾ ਕੱਟਾ ਪੂਰਾ।
ਕੱਟਾ ਕੱਟਾ ਜੀ,
ਕੱਟਾ ਵੀ ਬੂਰਾ।
ਆਹ ਖਾ ਲਓ ਸੰਧੂ ਸਾਹਿਬ,
ਆ ਜਾਓ।
ਠੀਕ ਆ,
ਆ ਜਾਓ ਮਾੜਾ ਜਿਹਾ, ਆ ਜਾਓ।
ਆਓ ਕੱਟਾ।
ਕਿਆ ਬਾਤ ਆ।
ਇੱਧਰ ਹੋ ਜਾ ਮਾੜਾ ਜਿਹਾ, ਇੱਧਰ ਕਰਕੇ ਦਿਖਾ। ਵੇਖ ਬੱਚਾ,
ਆਏ ਹਾਏ ਹਾਏ, ਬੱਚਾ ਵੀ ਬਹੁਤ ਸ਼ਾਨਦਾਰ ਲੱਗੀ।
ਵੇਖ ਬੱਚਾ, ਬੱਚੇ ਵੀ ਗਾਂ ਚੰਗੇ ਲਾਉਣ ਵਾਲੀ ਆ।
ਕਿਆ ਬਾਤ ਆ ਯਾਰ। ਹਾਂ, ਨਹੀਂ ਮੈਂ ਜੱਟਾ ਬਹੁਤ ਚੰਗੀ ਆ।
ਇਹ ਬੱਚੇ ਦੀਆਂ ਪੂਰੀਆਂ ਨਿਸ਼ਾਨੀਆਂ ਕਵਰ ਕਰਦੇ ਅੱਖਾਂ।
ਅੱਖਾਂ ਵੇ ਕਿੰਨੀਆਂ ਹਨਾ ਸਾਫ ਸੁਥਰੀਆਂ, ਪੈਰ ਚਾਰੇ ਆ ਗਏ।
ਸਹੀ ਗੱਲ ਹੈ, ਚਾਪਾਂ ਚਾਰੇ,
ਬੱਚੇ ਵੀ ਬਹੁਤ ਸ਼ਾਨਦਾਰ ਲਾਉਂਦੀ ਵਾਕਿਆ ਹੀ ਮੇਲਿਆਂ ਵਾਲੀ।
ਸਹੀ ਗੱਲ। ਅਸਲ ਮੇਲਿਆਂ ਵਾਲੀ ਮੈਂ ਵਾਂ। ਅਗਲੇ ਸੂਏ ਨੂੰ ਕੋਈ ਸਾਂਭ ਕਰ ਲੇ ਤੇ ਬਹੁਤ ਜ਼ਿਆਦਾ ਚੰਗੀ ਮੈਂ ਬਣਨ ਵਾਲੀ ਆ।
ਹਾਂ, ਬਰੀਡ ਬਾਹਲੀ ਆ।
ਬਰੀਡ ਬਹੁਤ ਆ ਬਸ। ਜਾਂ ਤੇ ਹਾਂਜੀ ਹਾਂਜੀ, ਜਾਂ ਤੇ ਸੰਧੂ ਸਾਹਿਬ ਕੋਈ ਬੰਦਾ ਚੋਂਦਾ ਰਿਹਾ ਲੰਮਾ ਟਾਈਮ, ਛੱਡੀ ਘੱਟ ਆ, ਉਹਦਾ ਕਰਕੇ ਥੋੜੀ ਜਿਹੀ ਮੈਂ ਨਾ ਲਿੱਸੀ ਰਹੀ ਆ, ਬਸ ਲਿੱਸੀ ਲਿੱਸੀ ਆ, ਹੋਰ ਨਹੀਂ ਕੋਈ ਕਮੀ।
ਚਾਰੇ ਪੈਰ ਧੋਤੇ ਗਏ। ਹਾਂ ਵੀ ਛੱਡੀ ਘੱਟ ਆ। ਹੁਣ ਇਹਦੇ ਕੋਲੇ 15 ਕਿਲੋ ਦੁੱਧ।
14 ਦੀ ਫੁੱਲ ਗਾਰੰਟੀ ਆ, ਕਿਰਾਇਆ ਸਾਡਾ, ਕੋਈ 2 ਟਾਈਮ 3 ਟਾਈਮ ਚੁੱਕ ਲੈ ਜੇ, ਹੈ 15 ਹੀ।
ਠੀਕ ਆ, ਤੇ ਦੇ ਕਿੰਨੇ ਦੀ ਦੇਣੀ ਆਪਾਂ ਮੰਗਲੂ?
ਹਾਂਜੀ, ਇਹਦੀ ਗਾਰਡ ਵਿਖਾ ਲਓ ਸੰਧੂ ਸਾਹਿਬ, ਇਹਦੀ ਗਾਰਡ 3 ਕਿਲੋ ਤੋਂ ਬਾਹਰ ਗਾਰਡ ਆ ਜੀ।
ਗਾੜ ਬਹੁਤ ਆ। ਕਿਆ ਬਾਤ ਆ, ਵੇਖੋ ਸੱਜਣੋ, ਗਾਂ ਨੂੰ ਲੇਵਾ ਧੁੰਨੀ ਤੋਂ ਸਟਾਰਟ ਹੁੰਦਾ ਹਨਾ।
ਹਾਂਜੀ ਹਾਂਜੀ ਹਾਂਜੀ,
ਮਿਲਕ ਵੇਣ ਵੀ ਬਹੁਤ ਸੋਹਣੀ ਆਉਂਦੀ, ਮੈਂ ਦੇ ਥਣ ਲੇਵੇ ਦੀ ਕੁਆਲਿਟੀ ਬਾਹਲੀ ਟੌਪ ਲੱਗੀ ਵੀ ਆ, ਤੇ ਬਾਕੀ ਬਰੀਡ ਬਹੁਤ ਆ। ਕਿ
ਇਹ ਤੇ ਕੋਈ ਬਰੀਡ ਦੇ ਕੰਮ ਕਰ ਲੇ ਜੀ, ਯਾਦ ਹੀ ਕਰੂਗਾ।
ਕਿੰਨੇ ਦੀ ਐਸ ਨੂੰ?
ਜਿੰਨੇ ਦੀ ਕਹਿ ਦੋ ਜੀ,
ਨਹੀਂ ਮੰਗਲੂ, ਕੱਢ ਸੱਪ ਕੋਈ।
35 ਦੀ ਦੇ ਦਈਏ, 35।
1 ਲੱਖ ਵੇਖ ਲੈ, ਕਿਤੇ ਕੱਲੇ ਦੀ ਤਾਂ ਨਹੀਂ ਕਹਿੰਦਾ ਮੰਗਲੂ, ਆਪਾਂ ਬੰਨ ਲਈਏ ਸਾਈਡ ਤੇ ਕਰਕੇ ਦੋਨੇ ਭਰਾ, ਹੈ ਕਿ ਨਹੀਂ?
35।
ਹੁਣੇ ਹੀ ਲੈ ਲਾਂਗੇ।
ਕਿੰਨੇ ਦੀ ਦੇ ਦਈਏ ਜੀ?
ਨਹੀਂ, ਤੂੰ ਹੀ ਦੱਸਣਾ ਮੇਰਾ ਭਰਾ,
30 ਦੀ ਦੇ ਦਾਂਗੇ ਜੀ।
ਉਹਦੇ ਚ ਕੋਈ ਪਿਆਰ ਮੁਹੱਬਤ ਹੋ ਜੂ ਥੋੜਾ ਬਹੁਤਾ ਹੈ?
ਜੋ ਕਰਾਓ, ਜੋ ਕਹੋਗੇ ਉਹ ਕਰ ਦਾਂਗੇ ਯਾਰ, ਜੋ ਕਹੋਗੇ।
ਨਹੀਂ, ਅਸੀਂ ਤਾਂ ਯਾਰ ਮੰਗਲੂ ਹੁਣ ਕੁਛ ਨਹੀਂ ਕਹਿੰਦੇ, ਰੁਪਈਏ ਲਾ ਕੇ ਆਈ ਐ, ਬਰੀਡ ਵਾਲੀ ਮੈਂ ਆ, ਪੈਸੇ ਤਾਂ।
ਸਹੀ ਗੱਲ ਹੈ।
ਪਿੱਛੋਂ ਵੀ ਤੁਹਾਨੂੰ ਪਤਾ ਵੀ ਕਿੱਥੋਂ ਆਈ, ਮੁਕਤਸਰ ਏਰੀਏ ਚੋਂ ਆਈ ਮੈਂ, ਪਿੱਛੋਂ ਵੀ ਪੂਰੇ ਰੁਪਈਆ ਲਾ ਕੇ ਲਈ ਆਪਾਂ,
ਹਾਂ ਹਾਂ, ਨਹੀਂ ਮੈਂ ਵੀ ਨਹੀਂ ਲਾ ਕੇ, ਕਰਮਾਂ ਵਾਲੀ ਚੰਗੀ ਮੈਂ ਆ।
ਤੇ ਜੋ ਤੁਸੀਂ ਕਹੋਗੇ ਉਹ ਕਰ ਦਾਂਗੇ ਜੀ, ਛੋਟ
1.28 ਦੀ ਦੇ ਦੀ ਹੈ, ਕਰ ਦਿਆਂਗੇ, ਕੋਈ ਜ਼ਿਆਦਾ ਧੱਕਾ ਤਾਂ ਨਹੀਂ।
ਦੇ ਦਾਂਗੇ ਜੀ, ਦੇ ਦਾਂਗੇ। ਮੈਂ ਕਿਹਾ ਨਹੀਂ ਕੋਈ ਗੱਲ ਨਹੀਂ, 25 ਦੀ ਦੇ ਦਾਂਗੇ ਯਾਰ।
25 ਦੀ।
1.25 ਲੱਖ ਦੀ ਜਿਹੜਾ
ਹਾਂਜੀ,
1.25 ਲੱਖ।
ਲੈ ਗਿਆ ਕਰੂ ਯਾਦ।
ਯਾਦ ਕਰੋ, ਸਵਾ ਚ 15 ਕਿਲੋ ਦੁੱਧ ਨਹੀਂ ਮਿਲਦਾ।
ਨਹੀਂ ਮਿਲਦਾ 1.5 ਪੌਣੇ 1.70 ਹਨਾ।
ਹਾਂ, 15 ਕਿਲੋ ਦੁੱਧ ਤੇ ਬਰੀਡ ਵਾਲੀ ਮੈਂ ਤੇ ਬੱਚਾ ਵੀ ਟੌਪ ਦਾ ਤੇ ਗਾਂ ਵੀ ਬੱਚੇ ਟੌਪ ਦੇ ਲਾਉਣ ਵਾਲੀ।
ਹਾਂ, ਤੇ ਬਾਕੀ
ਇਹ ਤੇ ਜਿਹਨੇ ਬਰੀਡ ਤੇ ਕੰਮ ਕਰਨਾ ਉਹ ਲਵੇ।
ਹਾਂ, ਤੇ ਨਾਲੇ ਆ ਵੀ ਬੂਰੀ ਗਈ, ਗੋਲਡਨ ਬੂਰੀ।
ਇਹਦੇ ਕੋਲ ਤਾਂ ਬੱਚੇ ਆ ਵੀ ਬੂਰੀ ਪਿਓਰ ਨੀਲੀ, ਅੱਖਾਂ ਵੇਖੋ, ਅੱਖਾਂ 'ਚ ਸਾਰਾ ਕੁਝ ਨਿਸ਼ਾਨੀਆਂ ਕਵਰ ਕਰਦੀ ਤੇ ਗਾਂ ਇਹ ਪਲੂਣ ਝੋਟੀ ਆ ਜੀ, ਚਾਰ ਦੰਦ ਆ, 10 ਕਿਲੋ ਤੋਂ ਪਲੱਸ ਦੁੱਧ ਤਿਆਰ ਆ ਜੀ।
ਕਿਆ ਬਾਤ, ਬੜੀ ਚੰਗੀ ਮੈਂਹ ਆ ਸੱਜਣੋ। ਤੇ ਆਹ ਅਗਲੀ ਝੋਟੀ ਆਪਣੀ ਲਿਆ ਮੰਗਲੂ ਕੱਢ ਕੇ। ਪਲੂਣ ਝੋਟੀ, ਮੂੰਹੋਂ ਚਾਰ ਦੰਦ, 10 ਕਿਲੋ ਤੋਂ ਦੁੱਧ ਪਾਰ।
ਹਾਂਜੀ।
ਓਕੇ, ਕਿੰਨੇ ਟਾਈਮ ਦਾ ਸੂਆ?
ਹਾਂਜੀ, ਸੂਆ ਕੱਟਾ ਮਗਰੇ ਤਾਜ਼ਾ ਜੀ।
ਤਾਜੀ ਹਜੇ ਹਫਤੇ ਕੁ ਦੀ।
ਹਾਂਜੀ, ਹਫਤੇ ਦੀ ਲਾ ਲਓ, 12 ਦਿਨਾਂ ਦੀ ਲਾ ਲਓ।
ਗਾੜ ਇਹਦੀ ਵੀ ਚੰਗੀ ਹੋਊ।
ਗਾੜ ਇਹਦੀ ਵੀ 2 ਕਿਲੋ ਵਾ, 11 ਕਿਲੋ ਦੁੱਧ ਆਪਾਂ ਚੋ ਕੇ ਲਿਆਂਦੀਆਂ ਵਈਆਂ ਇਹ ਦੋ ਟਾਈਮ ਆਈਆਂ ਇਹ।
ਠੀਕ ਆ। ਬਾਕੀ ਸਿੰਗ ਸੁੰਗ ਬਹੁਤ ਚੰਗਾ ਕੱਟੀ ਦਾ ਹਨਾ।
ਥੱਲੇ ਜਗਾੜ ਵੇਖੋ ਜੀ, ਫੱਟਾ ਹੀ ਲਾਇਆ।
ਹਾਂ, ਵਾਕਿਆ ਹੀ। ਵੇਖੋ ਸੱਜਣੋ, ਹੈ ਨਾ ਕਿਆ ਬਾਤ ਵਾਲੀ ਗੱਲ। ਪਲੂਣ ਝੋਟੀ ਆ ਤੇ ਮੂੰਹੋਂ ਚਾਰ ਦੰਦ, ਸਿੰਗ ਵੇਖਿਓ ਨਿੱਕਾ ਨਿੱਕਾ, ਫੇਸ ਕੁਆਲਿਟੀ ਸੋਹਣੀ ਆ।
ਵੇਖੋ ਜੀ। ਹਾਂਜੀ ਹਾਂਜੀ, ਕੁਆਲਿਟੀ ਬਹੁਤ ਹੈ ਜੀ ਕੱਟੀ ਦੀ।
ਹਾਂ,
ਵੇਖੋ ਜੀ ਗਾੜ ਵੇਖੋ ਜੀ, ਖਿਲਾਰ ਮੰਗਲੋ ਇੱਥੇ ਮਾੜੇ ਖਿਲਾਰ ਦੇ, ਖਿਲਾਰ ਦੇ ਵਿਖਾ ਲਓ ਜੀ।
ਵਾਕਿਆ ਕੋਈ ਸ਼ੱਕ ਨਹੀਂ,
ਵੇਖੋ ਜੀ ਧੂਰ ਵੇਖੋ ਜੀ,
ਵਾਕਿਆ ਯਾਰ ਕੋਈ ਸ਼ੱਕ ਨਹੀਂ। ਵੇਖੋ ਸੱਜਣੋ, ਕਿਆ ਬਾਤ ਵਾਲੀ ਗੱਲਬਾਤ ਹੀ ਆ।
ਇੱਧਰ ਵੇਖੋ ਸੰਧੂ ਸਾਹਿਬ, ਨਾਣਾ ਨੇ ਮਾੜਾ ਹੀ ਝਾਤੀ ਮਰਵਾਓ।
ਹਾਂ, ਮੈਂ ਨਾ ਸਿਰਾ ਹੀ ਕਰਾਈ ਫਿਰਦੀ ਆ ਨਾ।
ਹਾਂਜੀ ਹਾਂਜੀ, ਇਹ ਲੋ ਜੋ ਫੇਰ ਕਰਾਂ ਮਾੜੀ ਜੀ ਕਰੋ ਜੀ।
ਹਾਂ, ਕਰਾਓ ਕਰਾਓ। ਆਹ ਵੇਖੋ ਲੇਵੇ ਦੇ ਨਾੜਾਂ ਨੂੜਾਂ ਵੇਖੋ ਚੈੱਕ ਕਰਕੇ ਆ, ਕਿਆ ਬਾਤ।
ਇਹ ਵੀ ਕੱਟੀ ਦੂਜੇ ਸੂਏ ਨੂੰ ਬਹੁਤ ਬਣ ਜੂਗੀ ਜੀ।
ਇਹ ਕਿੰਨੇ?
ਇਹ ਕਿੰਨੇ ਦੀ ਦੇ ਦਈਏ ਤੁਸੀਂ ਦੱਸ ਦਿਓ,
ਇਹ ਮੰਗਲੂ ਦੱਸੂਗਾ ਅੱਜ, ਵੇਖੀ ਜਾਊ ਜਿਹੜੀ ਹੋਊ।
ਦੇ ਦੀ ਇੱਕ ਵੀਹ ਦੀ,
ਦੱਸੋ ਮਗਰੋਂ।
ਹੈ ਨਹੀਂ ਠੀਕ ਆ, ਊਂ ਤਾਂ ਸਿਆਣਾ ਹੈ ਨਾ,
ਇੱਕ ਵੀਹ ਦੀ।
ਸਿਆਣਾ ਵਾ।
ਪੂਰਾ ਵਪਾਰੀ ਬਣ ਗਿਆ ਝੋਟੀ ਦਾ ਇਹ ਰੇਡਰ। ਨਹੀਂ ਹੈ ਕਿਉਂ ਮੰਗਲੂ?
15 ਦੀ ਦੇ ਦਾਂਗੇ ਜੀ, 15 ਦੀ
ਜੋ ਸਰਦਾਰ ਨੇ ਕਹਿਤਾ।
ਓਕੇ ਜਮਾ।
ਹਾਂਜੀ।
ਉਹ ਚ ਪਿਆਰ ਮੁਹੱਬਤ ਕਰਾ ਲਾ ਚੰਦਰਿਆ ਮਾੜਾ ਮੋਟਾ।
10 ਦੀ ਦੇਵਾਂਗੇ।
ਇੱਕ ਦਸ ਦੀ,
ਹਾਂਜੀ।
ਜਮਾਂ ਜਾਇਜ਼ ਕੀਮਤ ਆ, ਵੇਖ ਲਓ ਮੰਦੇ ਵਾਲੀ ਕੀਮਤ ਕੀਤੀ ਆ ਤੇਜੀ ਦੀ ਮਲਵੈਣ।
1,10,000, ਕੱਟੀ ਵੀ ਕੱਟੀ ਆ। ਹਾਂ, ਤੇ ਉਹ ਵੀ ਵਿਖਾਉਣੀ ਮੈਂ।
ਹਾਂ, ਉਹਦੇ ਥੱਲੇ ਸੰਧੂ ਸਾਹਿਬ 12 ਕਿਲੋ ਦੁੱਧ ਆ, ਬੱਚਾ ਮੈਂਹ ਦਾ ਮਰ ਗਿਆ, ਠੰਡਾ ਦੁੱਧ 12
ਓਕੇ, ਤੇ ਮਿਲਦੀ
ਮਿਲਦੀ, ਹਿੱਲੂਗੀ ਵੀ ਨਹੀਂ, ਖੁੱਲੀ ਛੱਡ ਕੇ ਚੋਲੇ ਪਹਾੜੇ ਤੇ, ਪਹਾੜੇ ਤੇ ਜਮਾਂ ਹੀ ਓਕੇ।
ਪਹਾੜੇ ਤੇ ਜਮਾਂ ਹੀ ਐਨ ਓਕੇ ਰਿਪੋਰਟ। ਸੂਆ ਕਿਹੜਾ ਸੂਈ ਆ?
ਸੂਆ ਤੀਸਰਾ।
ਤੀਜਾ ਸੂਆ ਸੂਈ, 12 ਕਿਲੋ ਦੁੱਧ।
ਹਾਂਜੀ, ਸੂਈ ਨੂੰ ਸੰਧੂ ਸਾਹਿਬ ਝੂਠ ਨਹੀਂ ਮਾਰਨਾ, 2 ਮਹੀਨੇ ਹੋ ਗਏ।
ਤੇ ਕਿੰਨੇ ਟਾਈਮ ਦੀ ਸੂਈ ਆ? 2 ਮਹੀਨਿਆਂ ਦੀ ਸੂਈ ਆ। ਐਵੇਂ ਆਪਾਂ ਕਹਿ ਦਈਏ ਵੀ ਹਫਤਾ ਹੋ ਗਿਆ, 10 ਦਿਨ ਹੋ ਗਏ, ਹਨਾ, ਸਵਾਦ ਵਾਲੀ ਗੱਲ ਨਹੀਂ।
ਹਾਂ, 15 ਦਿਨਾਂ ਦੀ ਸੂਈ ਆ। ਹਾਂਜੀ, ਆਪ ਦੀ ਸਮਝ ਨਾ ਕੋਈ ਲਵੇ। ਟੀਕਾ ਵੀ ਇਹਨੂੰ ਭਰਾਤਾ ਜੇ ਆ 20 ਤਰੀਕ ਤੇ।
ਓਕੇ, 20 ਨੂੰ ਟੀਕਾ ਵੀ ਲਵਾਤਾ।
ਹਾਂ,
ਜ਼ੋਰ।
ਅੱਜ ਮੰਨ ਲਓ ਵੀ 27 ਹੋ ਗਈ।
ਤਾਂ 7 ਦਿਨ ਹੋ ਗਏ।
ਨਹੀਂ ਠੀਕ ਆ ਸ਼ਾਹ ਜੀ। ਬਾਕੀ ਯਾਰ ਸਿੰਗਲ ਹੱਡੀ ਦੀ ਹੈ ਨਾ, ਦੁੱਧ ਵਾਲੀ ਮੈਂਹ ਖਾਰ ਵੀ ਮੰਨਦੀ ਆ।
ਦੁੱਧ ਵਾਲੀ ਮੈਂਹ ਵਾ, ਹਾਰ ਦੁੱਧ ਬਹੁਤ ਖਰੀ ਆ
ਹਾਂ, ਨਹੀਂ ਖਰੀ ਆ। ਵੇਖੋ ਸੱਜਣੋ, ਸੂਆ ਵੀਰ ਨੇ ਤੁਹਾਨੂੰ ਦੱਸਿਆ ਤੀਜਾ ਸੂਈ ਆ, ਪਤਲੀ ਬਰੀਕ ਚਮੜੀ ਦੀ ਮੈਂਹ, ਦੁੱਧ 12 ਕਿਲੋ। ਵੇਖੋ ਸਿੰਗਲ ਹੱਡੀ ਦੀ, ਕਿਆ ਬਾਤ। 2 ਮਹੀਨਿਆਂ ਦੀ ਸੂਈ, ਤੋਕੜ ਗੱਭਣ ਵੀ ਕਹਿ ਸਕਦੇ ਹੋ, ਕਿਉਂਕਿ 7 ਦਿਨ ਹੋ ਗਏ ਟੀਕਾ ਲੱਗੇ ਨੂੰ ਇਹਦੇ।
ਪਹਾੜੇ ਤੇ। ਮੈਂ ਕਹਿੰਦਾ ਲੱਤ ਨਹੀਂ ਮਾਰੂਗੀ, ਖਰੀ ਆ।
ਠੀਕ ਆ, ਐਂ ਆ ਕੇ ਬਹਿ ਜੇ ਅਗਲਾ।
ਹਾਂ,
ਓਕੇ ਰਿਪੋਰਟ ਜਮਾਂ। ਆ ਵੇਖੋ ਸੱਜਣੋ, ਬਹੁਤ ਸੋਹਣਾ ਲੇਵਾ ਲੱਗ।
ਲਾਲੀ ਚਾੜੀ ਫਿਰਦੀ ਆ।
ਤੇ ਇਹਦਾ ਫਿਰ
ਇਹ ਸੰਧੂ ਸਾਹਿਬ 85 ਦੀ ਦੇ ਦਈਏ।
80 ਤੇ 5, ਹੋਰ ਕੋਈ ਪਿਆਰ ਮੁਹੱਬਤ?
ਹਾਂਜੀ,
ਵੈਸੇ ਤਾਂ ਜਾਇਜ਼ ਹੀ ਆ ਕੰਮ।
80 ਦੀ ਦੇ ਦਾਂਗੇ।
ਲੈ ਹੁਣ ਤਾਂ ਹਨਾ ਸਟਾਰਟਿੰਗ ਚ ਲਾਉਣਾ।
ਇਹ ਸ਼ਾਹ ਨੂੰ ਮੈਂ ਦਿੱਤੀ ਤੋਕੜ। ਕਿੰਨੇ ਦੀ ਸਾਡੇ ਕੋਲ ਸੱਜਰ ਖੜੀ ਤੇ ਉਹਨੇ ਤੋਕੜ ਗੱਬਣ ਦੇ ਮੰਗੀ ਜਾਂਦਾ ਹੁਣ।
ਤੇ ਉਹਨੇ ਦੀ ਵਿਕਣ ਡਈ ਉਹ।
ਇਹਨੇ ਖੜੀ ਆ 68 ਦੀ ਸਾਡੇ ਕੋਲ।
ਅੱਛਾ, ਕਿਹੜੀ ਮੈਂਹ?
ਮੀਣੀ ਮੈਂਹ ਹੀ।
ਅੱਛਾ।
ਤਾਜੀ ਸੂਈ 68 ਦੀ ਖੜੀ ਆ।
ਹਾਂ, ਹੁਣ
ਇਹ ਕਹਿੰਦਾ 68 ਦੀ ਹੁਣ ਲੈ ਆ, ਮੈਂ 68 ਦੀ ਤੋਂ ਤਾਜੀ ਖੜੀ ਆ।
ਆਹੋ, ਆਪੇ ਆ ਕਹਿੰਦਾ
ਵੇਖ ਲੈ ਹਨਾ,
ਹਾਂ
ਲੈ ਲੂੰਗਾ ਮੈਂ ਠਾੜ ਦੀ ਮੇਰੀ ਮੱਝ।
ਵੇਖ ਲਾ ਭਾਊ ਸਿਆਣਾ ਹੋ ਗਿਆ ਈ।
ਹਾਂ, ਵੇਖ ਲਾ।
ਹੁਣੇ ਹੀ ਸੌਦਾ ਕਰ ਲਾ ਭਾਊ ਚੱਲਦੀ ਵੀਡੀਓ 'ਚ ਹੀ।
ਉਹ ਇਹਦਾ ਸੌਦਾ ਚੱਲਦਾ ਹੀ ਰਹਿਣਾ, ਚੱਲਦੀ ਵੀਡੀਓ ਤੇ ਰਹਿਣਾ।
ਇਹ ਕਹਿੰਦਾ ਤਾਜੀ ਦੇ ਦੇ, ਮੈਂ ਤਾਜੀ ਲੈ ਜਾ।
ਅੱਛਾ,
ਇਹਦਾ ਸੌਦੇ ਸਾਡੇ ਬਣਦੇ ਰਹਿੰਦੇ ਆ।
ਹਾਂ,
ਇਹਨੇ ਤਾਜੀ ਲੈਣੀ, ਉਹ ਵਿੱਚ ਦੇ ਦੇਣੀ ਆ।
ਇਹਨੂੰ ਭਾਵੇਂ ਮੈਂ ਕਿੰਨੀਆਂ ਮੱਝਾਂ ਖੜੀਆਂ ਤੇ ਕੋਈ ਇਹਦਾ ਸੌਦੇ
ਵੇਚ ਦੇਣੀ ਆ।
ਠੀਕ
ਪਾ
ਮੱਝ ਬਹੁਤ ਖੜੀ ਪਾ ਨੇ। ਇਹ ਲਾਗੇ ਘਸੀਟਪੁਰ ਪਿੰਡ ਆ ਜੀ ਇਹਦਾ,
ਠੀਕ ਹੈ। ਲੈ ਦਸਾਂਝ ਵਾਲਾ।
ਮੈਂ ਵੇਚਣਾ ਹੈ ਦੁੱਧ, ਮੈਂ ਆਪਣੇ ਹੱਥ ਤੇ ਲੈਣੀਆਂ ਹੁੰਦੀਆਂ ਬਸ।
ਦਸਾਂਝ ਵਾਲਾ, ਦਸਾਂਝ ਇਹਦਾ ਪਿੰਡ ਆ।
ਠੀਕ ਹੈ, ਠੀਕ ਹੈ, ਠੀਕ। ਤੇ ਹੁਣ ਫਿਰ ਬੁਲਾ ਦਈਏ ਫਤਿਹ।
ਮੈਂ ਵੇਚਿਆ ਇੱਕ।
ਇਹ ਮਸ਼ਹੂਰ ਬੰਦਾ, ਇਹ ਰੇਤ ਬਜਰੀ ਦਾ ਮਸ਼ਹੂਰ ਕੰਮ ਹੈ ਇਹਦਾ ਤੇ।
ਓ ਅੱਛਾ, ਓਕੇ, ਧੰਨਵਾਦ ਬਈ, ਧੰਨਵਾਦ।
ਆਹੋ,
ਪ੍ਰਮਾਤਮਾ ਮਿਹਰ ਕਰੇ ਹਨਾ, ਸਾਰੇ ਭੈਣਾਂ ਭਰਾਵਾਂ ਨੂੰ ਚੜ੍ਹਦੀ ਕਲਾ ਰੱਖੇ ਤੇ ਸਾਰਿਆਂ ਦਾ ਹੀ ਆਪਣੀ ਆਪਣੀ ਜਗ੍ਹਾ ਤੇ ਹਨਾ।
ਠੀਕ ਹੈ ਜੀ,
ਹੁਣ ਹੀ ਵੇਹਨੇ ਆ, ਜੇ ਮੱਝ ਦੇ ਦੂ ਮੈਂ ਲੈਣ ਆਇਆ।
ਬਸ ਬਸ। ਮੱਝਾਂ ਸ਼ਾਹ ਸਾਰੀਆਂ ਤੇਰੀਆਂ।
ਮੱਝ ਜਿਹੜੀ ਮਰਜ਼ੀ ਲੈ ਜਾ ਯਾਰ ਬਾਈ।
ਜਿਹੜਾ ਮੈਂ ਅੱਜ ਤੱਕ ਮੁੜਿਆ ਨਹੀਂ, ਅੱਜ ਨਾ ਮੋੜ ਦੇ ਬਸ।
ਨਹੀਂ ਮੋੜਦੇ ਅੱਜ, ਥੋੜੇ ਜਿਹੇ ਭਾ ਜ਼ਿਆਦੇ, ਅੱਜ ਤੂੰ ਮੋੜ ਜਾਣਾ।
ਚੱਲ ਫਿਰ ਬੁਲਾ ਦਈਏ ਫਤਿਹ।
ਭਾ ਤੂੰ ਜੋ ਜਿੰਨੇ ਮਰਜ਼ੀ ਲਾਈ ਆ, ਇਹ ਭਾ ਵੀਡੀਓ।
ਇਹ ਸੰਧੂ ਸਾਹਿਬ, ਇਹ 50 50 ਦੀਆਂ ਮੱਝਾਂ ਖੜਦਾ ਰਿਹਾ ਉਦੋਂ ਝੋਟੀਆਂ ਪਹਿਲਣਾ ਆ ਇਹਦੇ।
ਹਾਂਜੀ, ਉਹ ਫਿਰ ਭਲਾ ਟਾਈਮ ਸੀ ਕੋਈ।
ਚਲੋ ਹੁਣ ਹੋਰ ਪੰਜ ਸੱਤ ਲੱਲੂ।
ਹਾਏ, ਪੰਜ ਸੱਤ ਦਾ ਕਿਰਾਇਆ ਹੀ ਲੱਗਣ ਲੱਗ ਗਿਆ ਹੁਣ ਹਨਾ।
ਚਲੋ ਕੋਈ ਨਾ। ਚਲੋ ਹੁਣ ਤੂੰ ਵਿਖਾ ਕਿਹੜੀ ਵਿਖਾਉਣੀ ਆ, ਮੇਰੇ ਪਸੰਦ ਵਾਲੀ ਵਿਖਾ ਤੂੰ ਹੁਣ।
ਹਾਂਜੀ ਹਾਂਜੀ, ਸਾਰੀਆਂ ਤੇਰੇ ਪਸੰਦ ਆਈਆਂ।
ਵੇਖ ਜਿਹੜੀ ਤੇਰੇ ਪਸੰਦ ਆਉਂਦੀ। ਲਓ ਵੀ ਸੱਜਣੋ, ਧੰਨਵਾਦ ਆ ਤੁਹਾਡਾ, ਤੁਸੀਂ ਆਪਣਾ ਟਾਈਮ ਕੱਢ ਕੇ ਤੇ ਵੀਡੀਓ ਨੂੰ ਐਂਡ ਤੱਕ ਵੇਖਿਆ।
ਅੰਦਰ ਵੀ ਪਸੰਦ ਆ ਗਈ ਤੈਨੂੰ ਪਤਾ ਮੇਰੀ ਪਸੰਦ। ਆਓ ਮੱਝ।
ਤੇ ਆਹ ਆ ਗਈ ਬੂਰੀ ਫੇਰ, ਚੈੱਕ ਕਰ ਲਓ, ਦੁੱਧ ਬਹੁਤ ਚੰਗਾ। ਧੰਨਵਾਦ ਆ ਤੁਹਾਡਾ ਸਾਰੇ।